ਸੱਚੇ ਸਾਹਿਬ ਜੀ ਦੁੱਖਾਂ ਦੀ ਗਿਣਤੀ ਕਰਦੇ ਆ ਤੇ ਉਹਦੇ ਵਿੱਚ ਇੱਕ ਨੰਬਰ ਦੇ ਉੱਤੇ ਇਸ ਗੱਲ ਨੂੰ ਰੱਖਦੇ ਆ ਕਿ ਸਭ ਤੋਂ ਵੱਡਾ ਦੁੱਖ ਹੈ ਵਿਛੋੜੇ ਦਾ ਦੁੱਖ। ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਮੈਨੂੰ ਇਹ ਬਹੁਤ ਸਾਰੇ ਦੁੱਖ ਨੇ, ਪਰ ਨੰਬਰ 1 ਤੇ ਜਿਹੜਾ ਦੁੱਖ ਹੈ ਉਹ ਵਿਛੋੜੇ ਦਾ ਦੁੱਖ ਹੈ। ਤੋ ਸੱਚੇ ਪਾਤਸ਼ਾਹ ਜੀ ਇਹੀ ਦੱਸ ਰਹੇ ਆ ਕਿ ਵਿਛੋੜੇ ਦਾ ਕਾਰਨ ਕੀ ਹੈ? ਕਿਰਤ ਕਰਮ ਕੇ ਵਿਛੜੇ। ਸਾਡਾ ਸਭ ਤੋਂ ਵੱਡਾ ਮੂਲ ਜਿਹੜਾ ਦੁਖੀ ਹੋਣ ਦਾ, ਬੂੰਦ ਸੁੱਕਦੀ ਕਿਉਂ ਹੈ? ਜਦੋਂ ਸਾਗਰ ਤੋਂ ਵਿਛੜਦੀ ਹੈ। ਨਦੀ ਨਾਲੋਂ ਵਿਛੜਿਆ ਹੋਇਆ ਪਾਣੀ ਸੜ ਜਾਂਦਾ ਹੈ, ਰੁੱਖ ਨਾਲੋਂ ਟੁੱਟਿਆ ਹੋਇਆ ਪੱਤਾ ਸੁੱਕ ਜਾਂਦਾ, ਮੁਰਝਾ ਜਾਂਦਾ ਹੈ। ਟੁੱਟੀ ਹੋਈ ਹਰ ਸ਼ੈ ਬਦਸੂਰਤ ਹੋ ਜਾਂਦੀ ਹੈ। ਤੋ ਸਾਡੀ ਜ਼ਿੰਦਗੀ ਦਾ ਵਿਕਾਸ ਵੀ ਜੁੜੇ ਹੋਣ ਕਰਕੇ ਹੈ। ਸਾਡੀ ਜ਼ਿੰਦਗੀ ਦੀਆਂ ਖੁਸ਼ੀਆਂ, ਖੇੜਾ ਆਪਣੇ ਮੂਲ ਨਾਲ, ਆਪਣੀ ਜੜ੍ਹ ਨਾਲ, ਬਨਸਪਤੀ ਵਾਂਗ ਹੀ ਜੁੜੇ ਹੋਣ ਕਰਕੇ ਆ। ਜੇ ਅਸੀਂ ਟੁੱਟ ਗਏ, ਫਿਰ ਦੁੱਖ ਵਿਛੋੜਾ। ਉਹ ਦੁੱਖ ਦਾ ਕਾਰਨ ਵਿਛੋੜਾ, ਵਿਛੋੜੇ ਦਾ ਕਾਰਨ ਕਰਮ।